ਇਹ ਕਰਤਾਰ ਸਿੰਘ ਦੁੱਗਲ ਦੀ ਸਾਖੀ ਹੈ, ਕਰਾਮਾਤ, ਜੇ ਕਿਸੇ ਨੇ ਪੜ੍ਹੀ ਹੋਵੇ ਤੁਹਾਡੇ ਚੋਂ। ਕਰਾਮਾਤ ਕਹਾਣੀ, ਕਰਤਾਰ ਸਿੰਘ ਦੁੱਗਲ, ਵੱਡੇ ਵੱਡੇ ਸਾਹਿਤਕਾਰ ਹੈ ਪੰਜਾਬ ਦੇ, ਹੈ ਨਾ। ਜੇ ਤੁਸੀਂ ਮਤਲਬ ਮੈਂ ਜਦੋਂ ਮੈਨੂੰ ਕੋਈ ਬਾਲ ਪੁੱਛਦੇ ਆ ਜੀ ਇਤਿਹਾਸ ਕਿਹੜਾ ਪੜ੍ਹੀਏ, ਤਾਂ ਉਹਨਾਂ ਨੇ ਲਿਖੇ ਆ ਤਿੰਨ ਚਾਰ ਨਾਵਲ। ਨਾਨਕ ਨਾਮ, ਚੜ੍ਹਦੀ ਕਲਾ ਦੋ, ਤੇਰੇ ਭਾਣੇ, ਸਰਬੱਤ ਦਾ ਭਲਾ, ਚਾਰ ਨਾਵਲ ਆ ਇਹ। ਨਾਨਕ ਨਾਮ ਪਹਿਲਾ, ਚੜ੍ਹਦੀ ਕਲਾ ਦੂਜਾ, ਤੇਰੇ ਭਾਣੇ ਤੀਜਾ, ਇਹ ਪੰਜਵੇਂ ਪਾਤਸ਼ਾਹ ਤੇ ਹੈ, ਸਰਬੱਤ ਦਾ ਭਲਾ ਨੌਵੇਂ ਦਸਵੇਂ ਪਾਤਸ਼ਾਹ ਤੇ। ਤੇ ਜੇ ਸਾਰੀ ਕਿਤਾਬ ਇਕੱਠੀ ਲੈਣੀ ਹੋਵੇ ਤਾਂ ਇਹ ਕਿਤਾਬ ਦਾ ਨਾਮ ਬਣਦਾ ਹੈ ਪੁੱਤ ਸਪੁੱਤ ਕਰੇਨ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਤੇ ਬਹੁਤ ਕਮਾਲ ਨਾਵਲ, ਬਹੁਤ ਕਮਾਲ, ਪੜ੍ਹਨੇ ਚਾਹੀਦੇ ਆ ਦੁੱਗਲ ਸਾਹਿਬ ਦੇ ਨਾਵਲ। ਦੁੱਗਲ ਸਾਹਿਬ ਦੀ ਇੱਕ ਕਹਾਣੀ ਹੈ ਕਰਾਮਾਤ, ਸੁਣੋ ਤੁਸੀਂ। ਸਾਖੀ ਨੂੰ ਸਮਝਣ ਦੀਆਂ ਜੁਗਤਾਂ ਆਉਣ ਸਾਨੂੰ, ਵੱਡੀ ਗੱਲ ਇਹ ਹੈ। ਸਾਖੀਆਂ ਤਾਂ ਆਪਾਂ ਨੂੰ ਲੱਭ ਜਾਣੀਆਂ ਨਾ, ਜਨਮ ਸਾਖੀ ਤੋਂ ਲੈ ਕੇ ਤੇ ਪੰਥ ਪ੍ਰਕਾਸ਼ ਤੱਕ ਸਾਖੀਆਂ ਹੀ ਸਾਖੀਆਂ ਤੁਹਾਡੇ ਕੋਲੇ। ਬਸ ਸਾਨੂੰ ਪੜ੍ਹਨ ਦਾ ਵੱਲ ਆ ਜੇ ਸਾਖੀਆਂ, ਸਾਨੂੰ ਪਤਾ ਲੱਗ ਜੇ ਵੀ ਕਿੱਕਰਾਂ ਨੂੰ ਜਲੇਬੀਆਂ ਲੱਗ ਤਾਂ ਜਾਂਦੀਆਂ ਹੁੰਦੀਆਂ, ਵੀ ਉਹ ਵੇਖਣੀਆਂ ਕਿਵੇਂ ਆ, ਸਾਨੂੰ ਇਹ ਵੱਲ ਆ ਜੇ ਸਮਝਣ ਦਾ, ਕਿਉਂਕਿ ਮਹਾਰਾਜ ਝੂਠ ਨਹੀਂ ਮੋੜਦੇ, ਕਿੱਕਰਾਂ ਨੂੰ ਜਲੇਬੀਆਂ ਲੱਗਦੀਆਂ ਹੀ ਆ। ਇਹ ਅਸੀਂ ਦੇਖਣਾ ਵੀ ਸਾਨੂੰ ਦਿਸਦੀਆਂ ਕਿ ਨਹੀਂ। ਲਾਈਆਂ ਮਹਾਰਾਜ ਨੇ, ਆਪਾਂ ਗਾਂਹ ਕਿਤੇ ਗੱਲ ਕਰਦੇ ਹਾਂ, ਕੋਈ ਨਹੀਂ, ਮਹਾਰਾਜ ਨੇ ਕਿੱਕਰਾਂ ਨੂੰ ਜਲੇਬੀਆਂ ਲਾਈਆਂ। ਕਹਿੰਦਾ ਵੀ ਜਦੋਂ ਮੈਂ ਛੋਟਾ ਹੁੰਦਾ ਸੀ ਤਾਂ ਇੱਕ ਸਾਖੀ ਬਹੁਤ ਵਾਰ ਸੁਣੀ ਵੀ ਮਹਾਰਾਜ ਤੇ ਭਾਈ ਮਰਦਾਨਾ ਜੀ ਕਿਸੇ ਥਾਂ ਤੇ ਬੈਠੇ ਆ ਹਸਨ ਅਬਦਾਲ, ਤੇ ਭਾਈ ਸਾਹਿਬ ਨੂੰ ਤੇਹ ਲੱਗਦੀ ਹੈ, ਤੇ ਭਾਈ ਸਾਹਿਬ ਮਹਾਰਾਜ ਨੂੰ ਕਹਿੰਦੇ ਆ, ਕਿਸੇ ਵੀ ਤਰੀਕੇ ਦੀ ਤੇਹ ਭੁੱਖ ਮਹਾਰਾਜ ਨੇ ਮਿਟਾਉਣੀ ਹੈ, ਹਨਾ। ਭਾਈ ਸਾਹਿਬ ਨੂੰ ਕਹਿੰਦੇ ਆ, ਭਾਈ ਸਾਹਿਬ ਕਹਿੰਦੇ ਮਹਾਰਾਜ ਨੂੰ ਵੀ ਸੱਚੇ ਪਾਤਸ਼ਾਹ ਵੀ ਤੇਹ ਲੱਗੀ ਹੈ। ਮਹਾਰਾਜ ਕਹਿੰਦੇ ਉਹ ਵੇਖ ਉੱਪਰ ਪਹਾੜੀ ਦੇ ਵਲੀ ਕੰਧਾਰੀ ਰਹਿੰਦਾ, ਸੰਤ ਹੈ, ਉਹ ਤੋਂ ਜਾ ਤੇ ਜਾ ਕੇ ਜਲ ਛਕ ਲਓ, ਜਾਓ ਤੁਸੀਂ। ਭਾਈ ਸਾਹਿਬ ਜਾਂਦੇ ਆ, ਸੱਚਮੁੱਚ ਹੀ ਸੰਤ ਹੈ ਵਲੀ ਕੰਧਾਰੀ। ਪਰ ਮਸਲਾ ਇਹ ਹੈ ਵੀ ਸੰਤ ਵੀ ਕਈ ਵਾਰੀ ਈਰਖਾ 'ਚ ਆ ਜਾਂਦਾ ਨਾ, ਸੰਤ ਵੀ ਜੈਲਸ ਹੋ ਜਾਂਦਾ, ਸਾਡੇ ਤਾਂ ਬਾਹਲੇ ਹੁੰਦੇ ਆ। ਕਹਿੰਦੇ ਵੀ ਜਾ ਕੇ ਭਾਈ ਸਾਹਿਬ ਕਹਿੰਦੇ ਵੀ ਤੇਹ ਲੱਗੀ ਹੈ ਜੀ, ਤੇ ਵਲੀ ਕੰਧਾਰੀ ਨੇ ਖੂਹਾਂ ਵੱਲ ਇਸ਼ਾਰਾ ਕਰਤਾ, ਹਨਾ, ਉੱਥੇ ਖੂਹ ਹੈ, ਉਹਨਾਂ ਵੱਲ ਇਸ਼ਾਰਾ ਕਰਤਾ, ਉਹ ਜਲ ਲੈ ਲਓ, ਛਕ ਲਓ। ਕੋਈ ਮਨ 'ਚ ਆ ਗਈ ਗੱਲ, ਪਤਾ ਨਹੀਂ ਕਿਉਂ ਵਲੀ ਕੰਧਾਰੀ ਤੇ, ਤੇ ਪੁੱਛ ਲਿਆ ਕਿਹਦਾ ਚੇਲਾ ਹੈ? ਕਹਿੰਦੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ। ਉਹ ਥੱਲੇ ਬੈਠੇ, ਉਹ ਕਿਤੇ ਈਰਖਾ ਸੀ ਮਹਾਰਾਜ ਨਾਲ, ਐਡਾ ਵੱਡਾ ਤੇਰਾ ਗੁਰੂ ਤੈਨੂੰ ਪਾਣੀ ਵੀ ਨਹੀਂ ਪਿਆ ਸਕਦਾ, ਜਾ ਮੈਂ ਨਹੀਂ ਦੇਣਾ ਤੈਨੂੰ ਪਾਣੀ, ਜਾਂ ਉਹਨੂੰ ਜਾ ਕੇ ਕਹਿ ਦੇ ਵੀ ਮੈਂ ਜਵਾਬ ਦੇਤਾ। ਭਾਈ ਸਾਹਿਬ ਮੁੜੇ ਆਏ ਥੱਲੇ, ਮਹਾਰਾਜ ਨੂੰ ਆ ਕੇ ਦੱਸੀ ਗੱਲ। ਮਹਾਰਾਜ ਕਹਿੰਦੇ ਫੇਰ ਜਾਓ ਇੱਕ ਵਾਰੀ।
ਫੇਰ ਭਾਈ ਸਾਹਿਬ ਗਏ, ਫੇਰ ਗੱਲ ਉਹੀ ਹੋਈ, ਫੇਰ ਉਹਨੇ ਮੋੜ ਤੇ। ਮਹਾਰਾਜ ਕਹਿੰਦੇ ਇੱਕ ਵਾਰੀ ਹੋਰ, ਤਿੰਨ ਤਿੰਨ ਮਤਲਬ ਮੌਕੇ ਤਾਂ ਦੇਣੇ ਹੀ ਚਾਹੀਦੇ ਆ ਨਾ, ਤਿੰਨ ਚਾਂਸ ਤਾਂ ਦੇਣੇ ਚਾਹੀਦੇ ਆ। ਤਿੰਨ ਦਿੱਤੇ ਮਹਾਰਾਜ ਨੇ। ਤੀਜੀ ਵਾਰੀ ਫਿਰ ਭਾਈ ਸਾਹਿਬ ਆ ਕੇ ਥੱਲੇ ਵਿਆਕੁਲ ਹੀ ਹੋ ਗਏ ਤੇ ਮਹਾਰਾਜ ਦੇ ਚਰਨਾਂ 'ਚ ਡਿੱਗੇ, ਸੱਚੇ ਪਾਤਸ਼ਾਹ ਹੁਣ ਪਿਆ ਹੈ। ਮਹਾਰਾਜ ਕਹਿੰਦੇ ਉਹ ਪੱਥਰ ਚੱਕੋ। ਚੱਕਿਆ ਤੇ ਥੱਲੋਂ ਚਸ਼ਮਾ ਫੁੱਟਿਆ, ਜਿਹੜਾ ਅੱਜ ਤੱਕ ਤੁਸੀਂ ਜੇ ਪੰਜਾ ਸਾਹਿਬ ਗਏ ਹੋ ਤੁਸੀਂ ਦੇਖਿਆ ਹੋਵੇ ਵੀ ਉਹ ਚਸ਼ਮਾ ਹਜੇ ਤੱਕ ਚੱਲੀ ਜਾਂਦਾ। ਉਹ ਹੁਣ ਤੱਕ ਪੰਜਾ ਸਾਹਿਬ ਦੇ ਵਸਨੀਕ ਹੈ ਜਿਹੜੇ ਉੱਥੋਂ ਜਲ ਛਕਦੇ ਆ। ਪਾਣੀ ਦੀਆਂ ਤਾਂ ਜੀ ਨਹਿਰਾਂ ਵਗ ਪਈਆਂ ਥੱਲੇ। ਕਈ ਵਾਰੀ ਮਹਾਰਾਜ ਹੰਕਾਰ ਤੋੜਨ ਵਾਸਤੇ ਬਹੁਤ ਇਹੋ ਜਿਹੀਆਂ ਸਾਖੀਆਂ ਤੁਹਾਨੂੰ ਮਿਲਣਗੀਆਂ ਜਿਹਦੇ 'ਚ ਮਹਾਰਾਜ ਹੰਕਾਰ ਭੰਨ ਰਹੇ ਆ ਵੱਡੇ ਵੱਡੇ ਸੰਤਾਂ ਦਾ ਵੀ, ਜਿਹੜੇ ਸੰਤ ਸਮਝਦੇ ਸੀ ਆਪਦੇ ਆਪ ਨੂੰ। ਜਦੋਂ ਮਹਾਰਾਜ ਸੁਮੇਰ ਪਰਬਤ 'ਤੇ ਗਏ ਨਾ, ਤੇ ਉੱਥੇ ਮਹਾਰਾਜ ਨਾਲ ਉਹਨਾਂ ਦੀ ਜਿਹਨੂੰ ਆਪਾਂ ਕਹਿੰਦੇ ਹਾਂ ਡਾਇਲੋਗ ਹੋਇਆ, ਗੋਸ਼ਟ ਹੋਈ। ਉਹ ਗੋਸ਼ਟ ਦੇ ਵਿੱਚ ਗੱਲ ਕਹਿੰਦੇ ਹਜੇ ਜੋਗੀ ਕਹਿੰਦੇ ਅਸੀਂ ਹੋਰ ਕਰਨੀ ਹੈ ਮਹਾਰਾਜ ਤੁਹਾਡੇ ਨਾਲ ਗੱਲ। ਮਹਾਰਾਜ ਕਹਿੰਦੇ ਕਰ ਲਓ ਹੋਰ। ਨਹੀਂ ਹੁਣ ਮੇਲਾ ਆ ਗਿਆ ਜੀ ਤੇ ਬਟਾਲੇ ਦਾ ਮੇਲਾ ਤੇ ਅਸੀਂ ਉੱਥੇ ਪਹੁੰਚਣਾ। ਤੇ ਮਹਾਰਾਜ ਕਹਿੰਦੇ ਫਿਰ ਉੱਥੇ ਜਾ ਕੇ ਗੱਲ ਕਰ ਲੈਂਦੇ ਹਾਂ। ਤੇ ਕਿੰਨਾ ਕੁ ਸਮਾਂ ਲੱਗ ਜਾਂਦਾ? ਮਹਾਰਾਜ ਹੁਣ ਜੋਗੀਆਂ ਨੂੰ ਪੁੱਛਦੇ ਆ ਕਿੰਨਾ ਕੁ ਸਮਾਂ ਲੱਗ ਜਾਂਦਾ? ਸਾਡੇ ਵਰਗੇ ਜਿਹੜੇ ਪੌਣਹਾਰੀ ਆ ਜੀ ਉਹਨਾਂ ਨੂੰ ਤਿੰਨ ਕੁ ਦਿਨ ਲੱਗਦੇ ਆ, ਤੁਹਾਡੇ ਵਰਗੇ ਜਿਹੜੇ ਦੁਨਿਆਵੀ ਜੀ, ਮਹਾਰਾਜ ਨੂੰ ਕਹਿ ਰਹੇ ਆ ਜੋਗੀ, ਮਹਾਰਾਜ ਨੂੰ ਕਹਿੰਦੇ ਤੁਹਾਡੇ ਵਰਗੇ ਜਿਹੜੇ ਦੁਨਿਆਵੀ ਜੀਵ ਹੈ ਇਹਨਾਂ ਨੂੰ ਪੰਦਰਾਂ ਵੀਹ ਦਿਨ ਲੱਗ ਜਾਣਗੇ, ਆ ਜਿਓ ਕੋਈ ਨਹੀਂ ਅਸੀਂ ਉੱਥੇ ਹੀ ਹੋਵਾਂਗੇ, ਅਸੀਂ ਤਾਂ ਤਿੰਨ ਦਿਨਾਂ 'ਚ ਪਹੁੰਚ ਜਾਣਾ। ਜੋਗੀ ਹਵਾ ਦੀ ਸੈਰ ਕਰਕੇ ਤਿੰਨਾਂ ਦਿਨਾਂ 'ਚ ਪਹੁੰਚਦੇ ਆ। ਸੱਚੇ ਪਾਤਸ਼ਾਹ ਅੱਗੇ ਬੈਠੇ ਆ। ਜੋਗੀ ਆਲੇ ਦੁਆਲੇ ਤੋਂ ਪੁੱਛਦੇ ਆ ਇਹ ਫਕੀਰ ਕਦੋਂ ਆਇਆ? ਕਹਿੰਦੇ ਇਹਨੂੰ ਤਾਂ ਤਿੰਨ ਦਿਨ ਹੋ ਗਏ ਇੱਥੇ ਬੈਠੇ ਨੂੰ। ਉਹ ਚਕਨਾ ਚੂਰ ਹੰਕਾਰ, ਸਦੀਆਂ ਦੀਆਂ ਭਗਤੀਆਂ ਕਰਦੇ ਆ ਉਹ ਬੈਠੇ ਉੱਥੇ, ਪਰ ਹੰਕਾਰ ਤਾਂ ਗਿਆ ਨਹੀਂ ਅੰਦਰੋਂ, ਹੰਕਾਰ ਥੋੜ੍ਹਾ ਗਿਆ ਅੰਦਰੋਂ। ਸਦੀਆਂ ਦੀ ਭਗਤੀ ਉਹਨਾਂ ਦੀ ਸਾਹਮਣੇ ਆ ਕੇ ਮਹਾਰਾਜ ਨੇ ਪ੍ਰਗਟ ਕਰਤੀ। ਤਿੰਨ ਦਿਨ ਅੱਖ ਦੇ ਫੋਰ 'ਚ ਮਹਾਰਾਜ ਉੱਥੇ ਪਹੁੰਚਦੇ, ਕਿਉਂਕਿ ਮਹਾਰਾਜ ਨੂੰ ਬਚਨ ਹੈ ਨਾ ਅਕਾਲ ਪੁਰਖ ਜੀ ਦੇ। ਵੇਈ ਨਦੀ ਪ੍ਰਵੇਸ਼ ਵੇਲੇ ਭਾਈ ਬਾਲਾ ਜੀ ਲਿਖਦੇ ਆ, ਤਬ ਬਾਬਾ ਅਕਾਲ ਪੁਰਖ ਕੀ ਦਰਗਾਹ ਜਾਏ ਪੇਸ਼ ਹੁਆ। ਵੇਈ ਨਦੀ ਪ੍ਰਵੇਸ਼ ਦੀ ਸਾਖੀ ਹੈ। ਤਬ ਬਾਬਾ ਅਕਾਲ ਪੁਰਖ ਕੀ ਦਰਗਾਹ ਜਾਏ ਪ੍ਰਵੇਸ਼ ਹੁਆ, ਨਾਮ ਕਾ ਪਿਆਲਾ ਆਇਆ, ਹੁਕਮ ਹੁਆ ਨਾਨਕ ਮੇਰੇ ਨਾਮ ਕਾ ਪਿਆਲਾ ਪੀਓ। ਮੇਰਾ ਨਾਮ ਪਾਰਬ੍ਰਹਮ ਪਰਮੇਸ਼ਰ, ਤੇਰਾ ਨਾਮ ਗੁਰ ਪਰਮੇਸ਼ਰ, ਕੋਈ ਫਰਕ ਹੀ ਨਹੀਂ ਨਾ, ਤੂੰ ਤੇ ਮੈਂ ਕੋਈ ਫਰਕ ਨਹੀਂ, ਪ੍ਰਤੱਖ ਹਾਰੀ ਹੈ। ਉਹ ਵੇਈ ਨਦੀ ਤੇ ਖੜੀ ਸੰਗਤ ਕਹਿੰਦੇ ਸਾਰੀ ਉਦਾਸ ਹੈ, ਸਾਰੀ ਸੰਗਤ ਉਦਾਸ ਹੈ। ਬੇਬੇ ਨਾਨਕੀ ਜੀ ਦੇ ਮੂੰਹ ਤੇ ਖੇੜਾ ਹੀ, ਸਾਰੇ ਹੈਰਾਨ ਹੈ, ਇਹਦਾ ਤਾਂ ਭਰਾ ਵੀ ਸੀ, ਸਾਡਾ ਤਾਂ ਗੁਰੂ ਸੀ, ਇਹਦਾ ਤਾਂ ਭਰਾ ਵੀ ਹੈ। ਸਾਰੀ ਸੰਗਤ ਉਦਾਸ ਹੈ। ਕਿਸੇ ਨੇ ਜਾ ਕੇ ਬੇਬੇ ਨਾਨਕੀ ਨੂੰ ਪੁੱਛਿਆ ਜੀ ਤੁਹਾਡੇ ਮੂੰਹ ਤੇ ਖੇੜਾ, ਉਹ ਤਾਂ ਡੁੱਬ ਗਏ। ਕਹਿੰਦੀ ਜਿਹਨੇ ਜੱਗ ਤਾਰਨਾ ਹੋਵੇ ਨਾ ਉਹ ਡੁੱਬਦਾ ਨਹੀਂ ਹੁੰਦਾ, ਉਹਨੇ ਜੱਗ ਤਾਰਨਾ। ਖੈਰ ਵਿਸ਼ਵਾਸ ਦੀ ਗੱਲ ਹੈ ਨਾ। ਕਹਿੰਦਾ ਵੀ ਕਰਤਾਰ ਸਿੰਘ ਦੁੱਗਲ, ਮਹਾਰਾਜ ਤਿੰਨ ਵਾਰੀ ਪਾਣੀ ਭਾਈ ਮਰਦਾਨਾ ਜੀ ਨੇ ਮੰਗਿਆ, ਨਹੀਂ ਦਿੱਤਾ। ਮਹਾਰਾਜ ਨੇ ਥੱਲੋਂ ਨਦੀਆਂ ਵਗਾਤੀਆਂ। ਉੱਤੇ ਕਿਤੇ ਉਹਨੂੰ ਲੋੜ ਪੈ ਗਈ ਪਾਣੀ ਦੀ ਵਲੀ ਕੰਧਾਰੀ ਨੂੰ, ਤੇ ਖੂਹ ਉਹਦੇ ਖਾਲੀ। ਖੂਹ ਤਾਂ ਖੂਹ ਛੱਡੋ, ਮਹਾਰਾਜ ਨੇ ਤਾਂ ਸਾਰਾ ਕੁਝ ਖਾਲੀ ਕਰਤਾ ਉਹਦਾ। ਚਕਨਾ ਚੂਰ ਹੋ ਗਿਆ ਨਾ ਹੰਕਾਰ। ਤੇ ਉਹਨੇ ਗੁੱਸੇ 'ਚ ਆ ਕੇ ਕਹਿੰਦਾ, ਹੁਣ ਇਹ ਕਰਤਾਰ ਸਿੰਘ ਦੁੱਗਲ ਕਹਿੰਦਾ ਮੈਂ ਸਾਖੀ ਸੁਣ ਰਿਹਾ, ਉਹਨੇ ਕਹਿੰਦੇ ਗੁੱਸੇ 'ਚ ਆ ਕੇ ਪਹਾੜ ਰੇੜਤਾ ਤੇ ਸੱਚੇ ਪਾਤਸ਼ਾਹ ਨੇ ਪੰਜਾ ਲਾ ਕੇ ਪਹਾੜ ਰੋਕ ਲਿਆ। ਹੁਣ ਕਹਿੰਦਾ ਵੀ ਸਾਰੀ ਸਾਖੀ ਮੈਂ ਸੋਹਣੇ ਤਰੀਕੇ ਸੁਣੀ ਜਾਂਦਾ ਸੀ ਤੇ ਮੈਨੂੰ ਆਨੰਦ ਆਉਂਦਾ ਸੀ, ਦਿਲਚਸਪ ਲੱਗਦੀ ਸੀ ਸਾਖੀ। ਜਿੱਥੇ ਇਹ ਗੱਲ ਆ ਜਾਂਦੀ ਸੀ ਵੀ ਮਹਾਰਾਜ ਨੇ ਪੰਜਾ ਲਾ ਕੇ ਪਹਾੜ ਰੋਕ ਲਿਆ, ਮੈਂ ਕਹਿ ਦਿੰਦਾ ਸੀ ਕੋਈ ਪੰਜਾ ਲਾ ਕੇ ਪਹਾੜ ਕਿਵੇਂ ਰੋਕ ਲੂਗਾ। ਕਹਿੰਦਾ ਮੈਂ ਕਿੰਤੂ ਕਰਦਾ ਸੀ। ਸਾਰੀ ਸਾਖੀ ਇਹ ਮੈਂ ਕਹਿੰਦਾ ਸੈਂਕੜੇ ਵਾਰੀ ਸੁਣੀ, ਪਰ ਮੈਂ ਕਿੰਤੂ ਕਰਨਾ ਹਰ ਵਾਰੀ, ਐਂ ਕਿਵੇਂ ਪਹਾੜ ਰੁਕ ਜੂ ਪੰਜੇ ਨਾਲ। ਕਦੇ ਢਾਡੀ ਸਿੰਘ ਨੇ ਸੁਣਾਉਣੀ, ਕਦੇ ਗੁਰਦੁਆਰੇ ਵਾਲੇ ਭਾਈ ਜੀ ਨੇ ਸੁਣਾਉਣੀ, ਕਿਸੇ ਕਥਾਵਾਚਕ ਨੇ ਸੁਣਾਉਣੀ, ਮੇਰੀ ਨਾਨੀ ਦਾਦੀ ਨੇ ਸੁਣਾਉਣੀ, ਮੈਂ ਹਰੇਕ ਥਾਂ ਤੇ ਤਰਕ ਕਰਨਾ। ਕਹਿੰਦਾ ਉਹਨਾਂ ਦਿਨਾਂ 'ਚ ਮੋਰਚੇ ਬੜੇ ਲੱਗਦੇ ਹੁੰਦੇ ਸੀ, ਮੋਰਚੇ ਲੱਗਦੇ ਸੀ ਤੇ ਇੱਕ ਮੋਰਚਾ ਲੱਗਿਆ ਜਿਹਦੇ 'ਚ ਗੱਲ ਇਹ ਆਈ ਵੀ ਕੈਦੀਆਂ ਦੀ ਭਰੀ ਵੀ ਰੇਲ ਗੱਡੀ ਹਸਨ ਅਬਦਾਲ ਤੋਂ ਲੰਘ ਰਹੀ ਹੈ ਤੇ ਹਸਨ ਅਬਦਾਲ ਦੇ ਸਿੱਖ ਕਹਿੰਦੇ ਅਸੀਂ ਲੰਘਣ ਨਹੀਂ ਦੇਣੀ ਭੁੱਖਿਆਂ ਤਿਹਾਇਆਂ ਦੀ, ਪੋਲੀਟੀਕਲ ਪ੍ਰਿਜ਼ਨਰਸ ਹੈ, ਇੰਨਾ ਕੁ ਤਾਂ ਸਾਡੀ ਸਾਡਾ ਹੱਕ ਹੈ ਵੀ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਈਏ। ਬੜਾ ਜ਼ੋਰ ਲਾਇਆ, ਗੋਰਿਆਂ ਨੂੰ ਤਾਰਾਂ ਪਾਈਆਂ, ਮਤਲਬ ਉਹੀ ਮਹਾਰਾਜ ਦੀ ਗੱਲ ਹੈ ਨਾ, ਤਿੰਨ ਵਾਰੀ ਤਾਂ ਮੌਕਾ ਦਿਓ। ਤਾਰਾਂ ਪਾਈਆਂ ਹਨਾ, ਸਿਫਾਰਸ਼ਾਂ ਲਾਈਆਂ, ਵਾਇਸਰਾਏ ਤੱਕ ਪਹੁੰਚ ਕੀਤੀ ਸਾਰੇ ਕਿਤੇ, ਪਰ ਨਾ ਗੋਰੇ ਅੜੇ, ਕਹਿੰਦੇ ਨਾ ਟ੍ਰੇਨ ਨਹੀਂ ਰੁਕੂਗੀ, ਗੱਡੀ ਨਹੀਂ ਰੁਕੂਗੀ। ਮੋਰਚਾ ਲੱਗਿਆ। ਉਹ ਮੋਰਚੇ ਤੋਂ ਕਹਿੰਦੇ ਵੀ ਦੋ ਚਾਰ ਦਿਨ ਬਾਅਦ ਤੇ ਮੈਂ, ਮੇਰੀ ਭੈਣ, ਮੇਰੀ ਮਾਤਾ ਨਾਲ ਪੰਜਾ ਸਾਹਿਬ ਨੂੰ ਜਾ ਰਹੇ ਹਾਂ ਤੇ ਸਾਡੀ ਇੱਕ ਮਾਸੀ ਹੈ ਨਾਲ ਘਰਾਂ ਚੋਂ, ਸਾਡੀ ਮਾਸੀ ਹੈ, ਉਹ ਉੱਥੋਂ ਆਈ ਸੀ ਪੰਜਾ ਸਾਹਿਬ ਤੋਂ, ਉਹ ਵੀ ਘਰ ਦਾ ਕੋਈ ਕੰਮ ਨਿਬੇੜ ਕੇ ਦੁਬਾਰਾ ਪੰਜਾ ਸਾਹਿਬ ਨੂੰ ਜਾ ਰਹੀ ਹੈ। ਅਸੀਂ ਉਹਨੂੰ ਪੁੱਛ ਰਹੇ ਹਾਂ ਵੀ ਕੀ ਹੋਇਆ। ਉਹਨੇ ਸਾਨੂੰ ਦੱਸਿਆ ਵੀ ਐਂ ਕਰਕੇ ਭੱਜੀ ਆਉਂਦੀ ਟ੍ਰੇਨ ਹੈ ਤੇ ਉਹ ਰੋਕਣੀ ਚਾਹੁੰਦੇ ਆ ਸਿੱਖ, ਪ੍ਰਸ਼ਾਦਾ ਪਾਣੀ ਤਿਆਰ ਹੈ ਸਾਰਾ, ਕਿਉਂਕਿ ਨਿਸ਼ਚਾ ਹੈ ਨਾ ਸਿੱਖਾਂ ਦਾ ਵੀ ਰੋਕ ਹੀ ਲੈਣੀ ਹੈ। ਪ੍ਰਸ਼ਾਦਾ ਪਾਣੀ ਤਿਆਰ ਹੈ ਸਾਰਾ ਤੇ ਟ੍ਰੇਨ ਪਰ ਚੀਕਾਂ ਮਾਰਦੀ ਆਉਂਦੀ ਹੈ, ਸਿੰਘਾਂ ਦੇ ਹੱਥਾਂ 'ਚ ਮਤਲਬ ਛਾਬੇ ਫੜੇ ਵੇ ਆ, ਪ੍ਰਸ਼ਾਦਾ ਵਾਹਿਗੁਰੂ ਜੀ, ਦਾਲਾ ਵਾਹਿਗੁਰੂ ਜੀ, ਜਲ ਵਾਹਿਗੁਰੂ ਜੀ। ਉਹ ਇੰਨੀ ਦ੍ਰਿੜਤਾ ਨਾਲ ਮਤਲਬ ਫੜ ਕੇ ਖੜੇ ਆ, ਪਰ ਟ੍ਰੇਨ ਭੱਜੀ ਆਉਂਦੀ ਹੈ, ਉਹ ਲੱਗ ਹੀ ਨਹੀਂ ਰੁਕ ਜੂਗੀ। ਉਹ ਕਹਿੰਦੀ ਸਾਡੇ ਵੇਂਦੇ ਵੇਂਦੇ, ਮਾਸੀ ਦੱਸਦੀ ਹੈ, ਸਾਡੇ ਵੇਂਦੇ ਵੇਂਦੇ ਭਾਈ ਕਰਮ ਸਿੰਘ, ਭਾਈ ਪ੍ਰਤਾਪ ਸਿੰਘ, ਦੋ ਸਿੰਘ ਆਏ, ਉਹ ਗੱਡੀ ਦੀ ਲਾਈਨ ਤੇ ਪੈ ਗਏ। ਪਿੱਛੇ ਕਹਿੰਦੀ ਅਸੀਂ ਬਹਿ ਗਈਆਂ, ਬਾਲ ਲੈ ਕੇ ਮਾਈਆਂ ਬਹਿ ਗਈਆਂ, ਹੋਰ ਬਹਿ ਗਏ ਸਾਰੇ ਟ੍ਰੇਨ ਦੀ ਲਾਈਨ ਤੇ। ਗੱਡੀ ਆਈ ਦੂਰੋਂ ਭੱਜੀ ਆਉਂਦੀ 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 ਆਉਂਦੀ, ਕਹਿੰਦੀ ਭਾਈ ਕਰਮ ਸਿੰਘ ਦੇ ਉੱਤੋਂ ਦੀ, ਭਾਈ ਪ੍ਰਤਾਪ ਸਿੰਘ ਦੇ ਉੱਤੋਂ ਦੀ ਲੰਘ ਗਈ, ਉਹ ਦੋਵੇਂ ਸ਼ਹੀਦ ਹੁੰਦੇ ਆ ਤੇ ਗੱਡੀ ਰੁਕ ਗਈ। ਇਹ ਤੁਸੀਂ ਕਦੇ ਸਟੇਟਮੈਂਟ ਲੱਭੇ ਨਾ ਉਹਦੀ, ਜਿਹੜਾ ਟ੍ਰੇਨ ਚਲਾਉਂਦਾ ਸੀ ਗੋਰਾ, ਉਹਦੀ ਸਟੇਟਮੈਂਟ ਹੈ, ਕਹਿੰਦਾ ਮੈਂ ਬ੍ਰੇਕ ਨਹੀਂ ਲਾਈ, ਪਤਾ ਨਹੀਂ ਕਹਿੰਦਾ ਕਿਵੇਂ ਲੱਗੀ। ਇਹ ਆਪਦੇ ਆਪ 'ਚ ਇੱਕ ਕਰਾਮਾਤ ਹੈ। ਮਹਾਰਾਜ ਤੁਸੀਂ ਮਾੜਾ ਜਿਹਾ ਵੀ ਹੁਣ ਤਾਂ ਆਪਾਂ ਗੂਗਲ ਤੋਂ ਮਿੰਟ 'ਚ ਹੀ ਲੱਭ ਲੈਂਦੇ ਹਾਂ, ਬਾਅਦ 'ਚ ਤੁਸੀਂ ਮਾਰਿਓ ਸਰਚ ਵੀ ਜਿਹੜਾ ਉਦੋਂ ਮੈਨੂੰ ਗੋਰੇ ਦਾ ਨਾਂ ਭੁੱਲ ਗਿਆ, ਉਹਦੀ ਸਟੇਟਮੈਂਟ ਹੈ ਇਹ, ਕਹਿੰਦਾ ਮੈਂ ਬ੍ਰੇਕ ਨਹੀਂ ਲਾਈ। ਖੈਰ ਉਹ ਜੀ ਗੱਡੀ ਰੁਕ ਗਈ। ਉਹ ਜਦੋਂ ਗੱਡੀ ਇਹ ਇਹ ਸਾਖੀ ਉਹਨੇ ਮਾਸੀ ਨੇ ਕਹਿੰਦਾ ਸਾਨੂੰ ਟ੍ਰੇਨ 'ਚ ਬੈਠਿਆਂ ਨੂੰ ਸੁਣਾਤੀ, ਤੇ ਮੇਰੀ ਛੋਟੀ ਭੈਣ ਕਹਿੰਦਾ ਮੇਰੇ ਤੋਂ ਛੋਟੀ ਸੀ, ਉਹ ਮਾਤਾ ਨੂੰ ਕਹਿੰਦੀ ਵੀ ਪੰਜਾ ਸਾਹਿਬ ਵਾਲੀ ਸਾਖੀ ਸੁਣਾਓ ਮਹਾਰਾਜ ਦੀ। ਕਹਿੰਦੀ ਵੀ ਮਾਤਾ ਨੇ ਉਹਨੂੰ ਪੰਜਾ ਸਾਹਿਬ ਦੀ ਸਾਖੀ ਸੁਣਾਉਣੀ ਸ਼ੁਰੂ ਕੀਤੀ। ਇਸ ਤਰੀਕੇ ਭਾਈ ਸਾਹਿਬ ਨੂੰ ਤੇਹ ਲੱਗੀ। ਮਹਾਰਾਜ ਕਹਿੰਦੇ ਜਾਓ ਉੱਪਰ ਪਾਣੀ ਲਓ। ਇੱਕ ਵਾਰੀ ਗਏ ਭਾਈ ਭਾਈ ਸਾਹਿਬ, ਵਲੀ ਕੰਧਾਰੀ ਨੇ ਨਾ ਕਰਤੀ, ਥੱਲੇ ਆ ਗਏ। ਫਿਰ ਦੂਜੀ ਵਾਰੀ ਗਏ, ਤੀਜੀ ਵਾਰੀ ਗਏ, ਤੇ ਤੀਜੀ ਵਾਰੀ ਆਉਂਦੇ ਵਿਆਕੁਲ ਹੋ ਗਏ। ਮਹਾਰਾਜ ਕਹਿੰਦੇ ਥੱਲੋਂ ਪੱਥਰ ਚੱਕੋ, ਪਾਣੀ ਦੀਆਂ ਨਦੀਆਂ ਵਹਿ ਗਈਆਂ ਥੱਲੇ। ਵਲੀ ਕੰਧਾਰੀ ਕੋਲੇ ਪਾਣੀ ਮੁੱਕ ਗਿਆ, ਉਹਨੇ ਗੁੱਸੇ 'ਚ ਆ ਕੇ ਪਹਾੜ ਰੇੜਿਆ ਤੇ ਪੰਜਾ ਲਾ ਕੇ ਸੱਚੇ ਪਾਤਸ਼ਾਹ ਨੇ ਪਹਾੜ ਰੋਕ ਲਿਆ। ਕਹਿੰਦਾ ਮੇਰੀ ਭੈਣ ਸੁਣਦੀ ਸੁਣਦੀ ਅਖੀਰ ਤੇ ਆ ਕੇ ਕਹਿੰਦੀ ਕੋਈ ਆਏ ਪੰਜਾ ਲਾ ਕੇ ਪਹਾੜ ਕਿਵੇਂ ਰੋਕ ਲੂ? ਕਹਿੰਦਾ ਮੈਂ ਉਹਨੂੰ ਕਿਹਾ ਜਿਹਦੇ ਸਿੱਖ ਭੱਜੀਆਂ ਆਉਂਦੀਆਂ ਰੇਲ ਗੱਡੀਆਂ ਰੋਕ ਲੈਂਦੇ ਆ, ਉਹਦੇ ਵਾਸਤੇ ਪਹਾੜ ਰੋਕਣਾ ਕਿੱਡੀ ਕੁ ਵੱਡੀ ਗੱਲ ਹੈ। ਗੱਲ ਤਾਂ ਨਿਸ਼ਚੇ ਦੀ ਹੈ ਨਾ, ਤੁਹਾਡਾ ਨਿਸ਼ਚਾ ਕਿੰਨਾ ਕੁ ਦ੍ਰਿੜ ਹੈ। ਰੇਲ ਗੱਡੀ ਵੀ ਨਹੀਂ ਰੋਕੀ ਜਾ ਸਕਦੀ ਭੱਜੀ ਆਉਂਦੀ, ਪਰ ਰੋਕੀ ਨਾ, ਜਲੇਬੀਆਂ ਲੱਗ ਗਈਆਂ ਨਾ ਕਿੱਕਰਾਂ ਨੂੰ, ਲੱਗ ਜਾਂਦੀਆਂ ਹੁੰਦੀਆਂ। ਸਾਡੀ ਸਾਡਾ ਨਿਸ਼ਚਾ ਐਡਾ ਤਕੜਾ ਹੈ ਕਿ ਨਹੀਂ ਹੈ?